ਜਿਹੜਾ ਆਹ ਹੈ ਨਾ, ਆਹ ਇੱਥੋਂ ਰੇਸ ਘੱਟ ਕਰ ਲੈਣ ਦੇ ਮਾੜੀ ਜੀ। ਜਿਹੜਾ ਇਹ ਹੁਣ ਕੰਮ ਦਿੰਦਾ, ਇਹਦਾ ਕੰਮ ਆ ਵੀ ਤੁਹਾਨੂੰ ਦੱਸਣਾ ਵੀ ਭਾਈ ਰੰਗ ਨਾ ਲਵੇ, ਪ੍ਰੈਸ਼ਰ ਕਿੰਨਾ ਕਰਨਾ।
ਕਿੰਨਾ ਕੁ ਰੱਖਣਾ ਹੈ?
ਕਰ ਗੱਲ ਓਏ। ਹਾਂ, ਬਹੁਤ ਉੱਚਾ ਜਾਂਦਾ ਯਾਰ, ਬਹੁਤ ਉੱਚਾ ਜਾਂਦਾ।
ਜੀ, ਇਹੀ ਪੰਪ ਦੇ ਉੱਤੇ ਤੁਹਾਨੂੰ ਟਰੈਕਟਰ ਧੋਣ ਵਾਲਾ ਜੁਗਾੜ ਵੀ ਲਾ ਕੇ ਦਿਖਾਵਾਂਗੇ, ਇਹਦੇ ਤੇ ਡੈਕ ਬਣਾ ਦੇਵਾਂਗੇ।
ਇਹ ਡੈਕ ਬਣ ਜੂਗਾ। ਆ ਜਾਓ।
ਹੁਣ ਫਾਲਤੂ ਪੈਸੇ ਕਿਸਾਨ ਭਰਾ ਨੂੰ ਕੋਈ ਲਾਉਣ ਦੀ ਲੋੜ ਨਹੀਂ ਹੈਗੀ ਵੀ ਕਾਰ ਵਾਸ਼ਰ ਅਲੱਗ ਤੋਂ ਲੈਣਾ ਤੇ ਡਰੰਮੀ ਅਲੱਗ ਤੋਂ ਲੈਣੀ ਹੈ।
ਜਿਹੜੇ ਕਹਿੰਦੇ ਆ ਸਾਰੇ ਇੰਡੀਆ ਦੇ ਵਿੱਚ ਡਿਲੀਵਰੀ ਦੀ ਗੱਲ ਕਰੀ ਜਾਂਦੇ ਆ, ਤਾਂ ਐਡੀ ਗੱਲ ਇੰਨੀ ਦੂਰ ਤੱਕ ਸੁਣੂ ਕੌਣ? ਐਡਾ ਵੱਡਾ ਕਾਲ ਸੈਂਟਰ ਬਾਈ ਕਿਸੇ ਮੋਬਾਈਲ ਕੰਪਨੀ ਦਾ ਨਹੀਂ ਹੁੰਦਾ ਜਿੱਡਾ ਇਸ ਕੰਪਨੀ ਦਾ ਕਾਲ ਸੈਂਟਰ ਆ। ਜਿਹੜੇ ਕਹਿੰਦੇ ਆ ਇੰਨੀ ਦੂਰ ਤੱਕ ਸਪੇਅਰ ਪਾਰਟ ਪਹੁੰਚਦਾ ਕਿਵੇਂ ਕਰਨਗੇ, ਬਾਈ ਸਪੇਅਰ ਪਾਰਟ ਇੰਨੇ ਕਿਸੇ ਕੰਪਨੀ ਕੋਲੇ ਹੁੰਦੇ ਹੀ ਨਹੀਂ। ਟਰੱਕਾਂ ਦੇ ਟਰੱਕ ਸਪੇਅਰ ਪਾਰਟ ਪਿਆ, ਜਿੰਨਾ ਮਰਜ਼ੀ ਚੱਕ ਲਓ। ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਇੱਕ ਕਿਸਾਨ ਨੂੰ ਸਿੱਧਾ ਫੈਕਟਰੀ ਚੋਂ ਫੈਕਟਰੀ ਖਰੀਦਣ ਦਾ ਮੌਕਾ ਦੇ ਰਹੀ ਆ ਸੱਜਣੋ ਸਪਰੇਅ ਵਾਲਾ ਪੰਪ। ਮੈਂ ਤੁਹਾਡੀ ਮਾਲਕਾਂ ਨਾਲ ਗੱਲ ਕਰਾ ਦਿੰਦਾ। ਆ ਜਾ ਬਾਈ, ਮੈਂ ਸਾਰੀ ਮਾਰਕੀਟ ਨੂੰ ਚੈਲੰਜ ਕਰਤਾ, ਤੁਸੀਂ ਮੇਰੀ ਪਿੱਠ ਨਾ ਲਵਾ ਦਿਓ ਕਿਤੇ, ਅੱਗੇ ਲੱਗਣ ਨਹੀਂ ਦਿੱਤੀ।
ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਇੱਥੇ ਬਹੁਤ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਜੀ।
ਗੱਲ ਕੀਤੀ ਹੈ ਵੀ ਤੁਸੀਂ ਪਿੱਠ ਨਾ ਲੱਗਣ ਦੇ ਦਿਓ, ਗੱਲ ਕੀਤੀ ਹੈ ਵੀ ਕੰਪਨੀ ਬੜੀ ਹੈ, ਗੱਲ ਕੀਤੀ ਹੈ ਵੀ ਇੱਥੋਂ ਸਪਲਾਈ ਕਿਵੇਂ ਹੋਊਗਾ, ਗੱਲ ਕੀਤੀ ਹੈ ਵੀ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆ ਜਾਵੇ। ਜੇ ਤੁਸੀਂ ਚੈਲੰਜ ਕੀਤਾ ਤਾਂ ਚੈਲੰਜ ਮੈਂ ਵੀ ਇਸ ਗੱਲ ਦਾ ਪੂਰਾ ਐਕਸੈਪਟ ਕਰਦਾ। ਜੋ ਬਾਈ ਨੇ ਗੱਲ ਕਹਿਤੀ, ਪੂਰੇ ਆਲ ਇੰਡੀਆ ਵਿਦ ਪੰਜਾਬ ਅਗਰ ਕਿਸੇ ਵੀ ਕਿਸਾਨ ਦੇ ਘਰੇ ਕੋਈ ਵੀ ਪ੍ਰੋਡਕਟ ਰਾਜਾ ਇੰਟਰਪ੍ਰਾਈਜ਼ਸ ਐਸ ਰਾਜਾ ਦਾ ਜਾਂਦਾ, ਕੁਛ ਵੀ ਟੁੱਟ ਗਿਆ ਫੁੱਟ ਗਿਆ, ਬਾਈ ਨੂੰ ਕੋਈ ਉਲਾਂਭਾ ਨਹੀਂ, ਸਾਰਾ ਸਮਾਨ ਕੰਪਨੀ ਫ੍ਰੀ ਭੇਜੂਗੀ। ਜੇ ਪੂਰੇ ਦਾ ਪੂਰਾ ਪੰਪ ਟੁੱਟ ਗਿਆ ਉਹ ਵੀ ਫ੍ਰੀ ਜਾਊਗਾ, ਕਿਉਂਕਿ ਤੁਹਾਨੂੰ ਬਾਈ ਨੇ ਖੁਦ ਦਿਖਾਇਆ ਉਰੇ ਕਿੰਨਾ ਕੁ ਜ਼ਿਆਦਾ ਸਪੇਅਰ ਪਾਰਟਸ ਹੈ, ਕਿੱਡੀ ਕੁ ਕੰਪਨੀ ਹੈ, ਕਿੱਡਾ ਕੁ ਕਾਲ ਸੈਂਟਰ ਹੈ। ਹਰ ਕਿਸਾਨ ਦੀ ਗੱਲ ਬੜੇ ਭਲੇ ਤਰੀਕੇ ਨਾਲ, ਚੰਗੇ ਤਰੀਕੇ ਨਾਲ, ਸੁਚੱਜੇ ਢੰਗ ਨਾਲ ਸੁਣੀ ਜਾਊਗੀ ਤੇ ਉਹਦੀ ਹਰ ਗੱਲ ਪੂਰੀ ਕੀਤੀ ਜਾਊਗੀ।
ਹੁਣ ਆਪਾਂ ਗੱਲ ਕਰ ਲਈਏ ਇਹਦੀ ਮਜ਼ਬੂਤੀ ਦੀ, ਤਾਂ ਆਪਾਂ ਥੱਲੇ ਤੋਂ ਤਾਂਹ ਨੂੰ ਇੰਜਣ ਵੱਲੋਂ, ਇੰਜਣ ਤੋਂ ਸ਼ੁਰੂ ਹੋਈਏ ਜੀ।
ਬਿਲਕੁਲ ਇੰਜਣ ਤੋਂ ਸ਼ੁਰੂ ਹੋਵਾਂਗੇ।
ਇੰਜਣ ਇੰਨਾ ਸਾਇਲੈਂਟ ਕਿਉਂ ਆ? ਇੰਜਣ ਦੀ ਆਵਾਜ਼ ਕਾਹਤੋਂ ਨਹੀਂ? ਸਾਊਂਡ ਬਿਲਕੁਲ ਬਿਲਕੁਲ ਬਿਜਲੀ ਵਾਲਾ ਇੰਜਣ ਕਿਵੇਂ ਬਣ ਗਿਆ ਇਹ?
ਬਾਈ ਜੀ ਗੱਲ ਇਹ ਹੈ, ਪਹਿਲਾਂ ਜਿਹੜੇ ਇੰਜਣ ਬਣਦੇ ਸੀ ਕੰਪਨੀ ਦੇ ਅੰਦਰ ਤਿਆਰ ਹੁੰਦੇ ਸੀ।
ਜੀ।
ਇਹ ਜਿਹੜਾ ਸਾਡਾ ਹੁਣ ਟਾਈ ਅਪ ਹੋਇਆ, ਇਹ ਇੰਜਣ ਦੇ ਉੱਤੇ ਲਿਖਿਆ ਹੋਇਆ OHC original Honda company. Honda company ਨਾਲ ਸਿੱਧਾ ਟਾਈ ਅਪ ਹੋ ਕੇ ਕੰਪਨੀ ਦੇ ਵਿੱਚੋਂ ਪੇਟੈਂਟ ਕਲਰ ਹੋਇਆ, ਕਲਰ ਵੀ ਇਹ ਪੇਟੈਂਟ ਕੀਤਾ ਗਿਆ। ਆਮ ਤੌਰ ਤੇ ਜਿੰਨੇ ਵੀ ਓਰੀਜਨਲ ਹੋਂਡਾ ਦੇ ਇੰਜਣ ਆਉਂਦੇ ਨੇ ਉਹ ਬਰਾਊਨ ਕਲਰ ਦੇ ਆਉਂਦੇ ਨੇ। ਕੰਪਨੀ ਨਾਲ ਟਾਈ ਅਪ ਹੀ ਇਸ ਤਰੀਕੇ ਦਾ ਕੀਤਾ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਡੁਪਲੀਕੇਸੀ ਚੱਕੀ ਜਾਵੇ, ਓਰੀਜਨਲ ਦੀ ਪਛਾਣ ਇੱਕੋ ਹੀ ਰਹੇਗੀ, OHC original Honda company, black colour ਦਾ 65 cc ਦਾ ਇੰਜਣ, ਜਿਹਦੀ ਆਵਾਜ਼ ਬਿਲਕੁਲ ਸਾਇਲੈਂਟ, ਪ੍ਰੈਸ਼ਰ ਬਹੁਤ ਜ਼ਿਆਦਾ, ਪੰਪ ਪੂਰਾ ਹੈਵੀ ਲਗਾ ਦਿੱਤਾ ਗਿਆ।
ਪਾਕਿਸਤਾਨ ਦੇ ਵਿੱਚ ਇੰਨੇ ਸੀਸੀ ਦੇ ਮੋਟਰਸਾਈਕਲ ਚੱਲਦੇ ਆ, 65 ਸੀਸੀ ਦੇ ਮੋਟਰਸਾਈਕਲ ਆ।
ਬਾਈ ਜੀ ਗੱਲ ਇਹ ਹੈ,
ਹਾਂ, 65 ਸੀਸੀ ਦਾ ਮੋਟਰਸਾਈਕਲ ਚੱਲਦਾ ਉੱਤੇ, ਤੇ ਮੋਟਰਸਾਈਕਲ ਦਾ ਰੇਟ ਪੁੱਛ ਕੇ ਦੇਖ ਲਿਓ, 2-2.5 ਲੱਖ ਰੁਪਏ ਦਾ ਮੋਟਰਸਾਈਕਲ ਆ। ਤੇ ਇੱਥੇ ਆਪਾਂ ਫਿਰ 2-2.5 ਲੱਖ ਤਾਂ ਨਹੀਂ ਆਪਾਂ ਲੈਂਦੇ ਆਪਾਂ ਇਹ ਇੰਜਣ ਦਾ।
ਨਹੀਂ ਬਾਈ ਜੀ, ਇੰਨੇ ਪੈਸੇ ਨਹੀਂ ਲੈਂਦੇ ਹੈਗੇ। ਆਪਾਂ ਆਪਣੇ ਕਿਸਾਨ ਭਰਾਵਾਂ ਨੂੰ ਜੋੜਨਾ, ਨਾ ਕਿ ਕਿਸਾਨ ਭਰਾਵਾਂ ਨੂੰ ਆਪਾਂ ਤੋੜਨਾ।
ਹਾਂ, ਹੁਣ ਇਹ 65 ਸੀਸੀ ਦਾ ਹੋ ਗਿਆ, ਪ੍ਰੈਸ਼ਰ ਵੀ ਦੇਊਗਾ।
ਪ੍ਰੈਸ ਹੈ। ਉਸ ਤੋਂ ਬਾਅਦ ਪੰਪ ਦੇ ਵਿੱਚ ਵੀ ਆਪਾਂ ਨੇ ਬਿਲਕੁਲ ਇੱਕ ਆਧੁਨਿਕ ਕਰ ਦਿੱਤਾ ਹੈ। ਸਾਰਿਆਂ ਨਾਲੋਂ ਪਹਿਲਾਂ ਇਹਦੇ ਵਿੱਚ ਗੇਜ ਲਗਾ ਦਿੱਤੀ ਹੈ।
ਜੀ।
ਪਹਿਲਾਂ ਪਤਾ ਹੀ ਨਹੀਂ ਲੱਗਦਾ ਸੀ ਕਿੰਨਾ ਪ੍ਰੈਸ਼ਰ ਹੋ ਗਿਆ, ਕਿੰਨੇ ਪ੍ਰੈਸ਼ਰ ਤੇ ਕਿਸਾਨ ਨੇ ਚਲਾਉਣਾ ਹੈ, ਕਿੰਨੇ ਲੀਟਰ ਪਾਣੀ ਲਾਉਣਾ ਹੈ। ਹਰੇਕ ਕਿਸਾਨ ਦੀ ਇੱਕੋ ਹੀ ਸਮੱਸਿਆ ਹੈ, ਕਿੱਲੇ 'ਚ 200 ਲੀਟਰ ਪਾਣੀ, 250 ਲੀਟਰ ਜਾਂ 300 ਲੀਟਰ। ਇੱਥੇ ਪ੍ਰੈਸ਼ਰ ਉਹਨੇ ਸੈੱਟ ਕਰ ਲੈਣਾ ਹੈ। ਪਿਛਲੇ ਪਾਸੇ ਰੈਗੂਲੇਟਰ ਲੱਗਿਆ ਹੋਇਆ, ਜਿੰਨਾ ਪਾਣੀ ਉਹਨੇ ਸੈੱਟ ਕਰਨਾ ਉਨੇ ਨੰਬਰ ਤੇ ਉਹਨੂੰ ਸੈੱਟ ਕਰਕੇ ਕਿਸਾਨ ਆਪਣੇ ਮੁਤਾਬਕ 200, 150, 250, 300, 350 ਲੀਟਰ ਪਾਣੀ ਕਿੱਲੇ ਦਾ ਬੜੇ ਆਸਾਨੀ ਨਾਲ ਲਾ ਸਕਦਾ ਹੈ।
ਇੱਥੇ ਜਦੋਂ ਉਹ ਇਹਦੇ ਪੰਪ ਨੂੰ ਕੋਈ ਖਤਰਾ ਦਿਸੂਗਾ ਤਾਂ ਇਹ ਦੱਸੂਗਾ ਵੀ ਭਾਈ ਲਾਲ ਚ ਜਾ ਵੜਿਆ।
ਬਿਲਕੁਲ, ਜ਼ਿਆਦਾ ਖਤਰਾ ਦਿਖੂਗਾ ਤਾਂ ਇਹ ਲਾਲ ਚ ਆ ਜਾਊਗਾ। ਜੇ ਲਾਲ ਚ ਆ ਗਿਆ, ਇਹਦਾ ਮਤਲਬ ਆਪਾਂ ਨੇ ਇਹਨੂੰ ਪ੍ਰੈਸ਼ਰ ਨੂੰ ਥੋੜਾ ਜਿਹਾ ਘਟਾ ਲੈਣਾ, ਜ਼ਿਆਦਾ ਪ੍ਰੈਸ਼ਰ ਨਹੀਂ ਕਰਨਾ।
ਨਹੀਂ ਕਰਨਾ ਜੀ। ਇਹ ਹੋ
ਉਸ ਤੋਂ ਬਾਅਦ ਇਹਦੇ ਵਿੱਚ ਏਅਰ ਚੈਂਬਰ ਟਰਬੋ ਵੀ ਲਗਾ ਦਿੱਤੀ ਗਈ ਹੈ, ਤਾਂ ਕਿ ਇਹਦਾ ਜਿਹੜਾ ਜਿੰਨਾ ਵੀ ਪਾਣੀ ਹੈ ਅੰਦਰੋਂ ਤੁਪਕਾ ਤੁਪਕਾ ਨੁੱਚੜ ਕੇ ਦਵਾਈ ਦਾ ਪੰਪ ਦੇ ਵਿੱਚ ਆ ਜਾਵੇ ਔਰ ਉਹ ਸਾਰੇ ਦਾ ਸਾਰਾ ਸਪਰੇਅ ਹੋ ਜਾਵੇ।
ਜੀ।
ਆਮ ਤੌਰ ਤੇ ਕੀ ਸੀ, ਜਿੰਨੇ ਵੀ ਪੰਪ ਨੇ ਕਿਸੇ ਦੇ ਅੰਦਰ ਪਾਈਆ ਪਾਣੀ ਰਹਿ ਜਾਂਦਾ, ਕਿਸੇ ਦੇ ਅੰਦਰ ਅੱਧਾ ਲੀਟਰ ਰਹਿ ਜਾਂਦਾ। ਉਹ ਸਾਰਾ ਹੀ ਕੰਮ ਖਤਮ ਕਰਤਾ। ਇੰਜਣ ਹੋਂਡੇ ਦਾ ਲੱਗ ਗਿਆ, ਪੰਪ ਸਪੈਸ਼ਲ ਲੱਗ ਗਿਆ, ਮੀਟਰ ਟਰਬੋ ਲੱਗ ਗਈ, ਪੰਪ ਦੇ ਵਿੱਚ ਦਿੱਕਤ ਆਉਣ ਵਾਲਾ ਹੁਣ ਸਵਾਲ ਹੀ ਨਹੀਂ ਪੈਦਾ ਹੁੰਦਾ।
ਤੇ ਐਦੋਂ ਉੱਪਰਲੇ ਪਾਸੇ ਜੇ ਮੋਟਰਸਾਈਕਲ ਤੇ ਜਾਂਦੇ ਆ, ਹੈਲਮਟ ਲਿਆ, ਹੋ ਸਕਦਾ ਡਿੱਗ ਕੇ ਹੈਲਮਟ ਟੁੱਟ ਜਾ, ਨਹੀਂ ਟੁੱਟਦੀ?
ਮੋਟਰਸਾਈਕਲ ਤੋਂ ਡਿੱਗ ਕੇ ਟੁੱਟ ਜੇ, ਟਰੈਕਟਰ ਤੋਂ ਡਿੱਗ ਕੇ ਟੁੱਟ ਜੇ, ਜਾਂ ਔਲੂ ਤੇ ਰੱਖੀ ਪਾਣੀ ਦੇ ਵਿੱਚ ਡੁੱਬ ਜੇ, ਕੁਝ ਵੀ ਹੋ ਜਵੇ, ਟੁੱਟ ਜੇ, ਫ੍ਰੀ ਆਫ ਕਾਸਟ ਇੱਕ ਸਾਲ ਦੇ ਵਿੱਚ ਕਿਸਾਨ ਨੂੰ ਫ੍ਰੀ ਦਿੱਤਾ ਜਾਏਗਾ।
ਬਾਈ ਪ੍ਰੈਸ਼ਰ ਚੈੱਕ ਕਰਾ ਦਈਏ ਮਾੜਾ ਜਿਹਾ?
ਬਿਲਕੁਲ ਕਰਾਵਾਂਗੇ ਜੀ, ਪ੍ਰੈਸ਼ਰ ਚੈੱਕ ਕਰਾਵਾਂਗੇ।
ਚਲੋ ਜੀ, ਚਲੋ ਜੀ, ਆਓ ਆਓ ਆਓ, ਕਰਾਂ ਕਰੋ ਸਟਾਰਟ।
ਕਰੋ ਬੇਟਾ ਸਟਾਰਟ ਇਹਨੂੰ।
ਇਹਦੇ 'ਚ ਪਾਣੀ ਹੈ ਨਹੀਂ, ਪਾਣੀ ਵਾਲਾ ਕਰੋ, ਪਾਣੀ ਵਾਲਾ ਕਰੋ, ਪਾਣੀ ਵਾਲਾ ਕਰੋ, ਪਾਣੀ ਵਾਲਾ ਕਰੋ
ਆਵਾਜ਼ ਦੇਖੋ, ਸਾਇਲੈਂਟ। ਪਹਿਲਾਂ ਇੱਕੋ ਹੀ ਗੱਲ ਕੀਤੀ ਆ ਆਵਾਜ਼ ਦੀ, ਬਿਲਕੁਲ ਸਾਇਲੈਂਟ। ਇੱਕ ਹੋਰ ਵੀ ਤੁਹਾਨੂੰ ਮੈਂ ਇਸ ਗੱਲ ਕਹਿਣਾ ਚਾਹਾਂਗਾ, ਵਾਕਈ ਤੁਹਾਡੀ ਗੱਲ ਸੀ, ਇੱਥੇ ਨਕਲਚੀ ਬਹੁਤ ਨੇ।
ਜੀ।
ਆਮ ਤੌਰ ਤੇ ਕੀ ਹੁੰਦਾ, ਕਾਲਾ ਰੰਗ ਕਰਕੇ ਮਾਰਕੀਟ ਦੇ ਵਿੱਚ ਪੰਪ ਦੇ ਸਕਦੇ ਨੇ, ਪਰ ਕਿਸਾਨ ਭਰਾ ਨੇ ਇੱਕ ਸਪੈਸ਼ਲ ਧਿਆਨ ਰੱਖਣਾ, OHC, ਇੱਥੇ B ਲਿਖ ਕੇ ਆ ਜਾਂਦਾ। ਆਪਾਂ ਨੇ ਓਰੀਜਨਲ ਲੈਣਾ, ਓਰੀਜਨਲ ਦੀ ਪਛਾਣ OHC। ਇਹ ਤੋਂ ਦੇਖੇ ਬਿਨਾ ਕਿਸਾਨ ਨੇ ਪੰਪ ਲੈਣਾ ਹੀ ਨਹੀਂ ਹੈ।
ਲਓ ਜੀ, ਲਓ ਲਓ ਲਓ। ਵੈਸੇ ਕਾਲ ਸੈਂਟਰ 'ਚ ਇੱਥੇ ਤੁਸੀਂ ਜਦੋਂ ਕਾਲ ਕਰੋਗੇ ਤੁਹਾਨੂੰ ਇਹੀ ਮਿਲੂਗਾ, ਜੇ ਤੁਸੀਂ ਹੋਰ ਕਿਸੇ ਤੇ ਕਰ ਲਓਗੇ ਫਿਰ ਵੱਸ ਦੀ ਗੱਲ ਨਹੀਂ, ਹਨਾ?
ਬਿਲਕੁਲ ਜੀ, ਬਿਲਕੁਲ।
ਹਾਂ, ਆ ਜਾਓ, ਲੈ ਚੈੱਕ ਕਰਾਓ। ਮਾਰੂਗਾ 10 ਫੁੱਟ ਤਾਈਂ?
ਬਾਈ ਜੀ, ਦੋਨੇ ਪਾਸੇ 90 ਫੁੱਟ ਦੀ ਗਾਰੰਟੀ ਹੈ।
ਚਲੋ
ਪੰਪ ਵੀ ਇਹਦੇ ਵਿੱਚ ਸਪੈਸ਼ਲ ਲਗਾ ਦਿੱਤਾ ਗਿਆ ਤੇ ਇੰਜਣ ਵੀ ਇਹਦੇ ਵਿੱਚ ਵੱਧ ਪਾਵਰ ਦਾ ਲੱਗ ਗਿਆ।
ਕਰ ਗੱਲ ਓਏ। ਕਿਉਂ ਬਹੁਤ ਉੱਚਾ ਜਾਂਦਾ ਯਾਰ, ਬਹੁਤ ਉੱਚਾ ਜਾਂਦਾ।
25 ਫੁੱਟ ਹਾਈਟ ਆ ਬਾਈ ਜੀ ਇਸ ਸ਼ੈੱਡ ਦੀ, ਫੈਕਟਰੀ ਦੇ ਦੀ, ਔਰ 15 ਫੁੱਟ ਉੱਪਰ ਨੂੰ ਕੋਈ ਵੀ ਚੀਜ਼ ਦਾ ਪ੍ਰੈਸ਼ਰ ਜਦ ਉੱਪਰ ਨੂੰ ਕਰਦੇ ਆ ਤਾਂ ਅੱਧਾ ਰਹਿ ਜਾਂਦਾ।
ਇਹ 10, ਹਾਂ
ਜਦ ਇਹ ਸਾਈਡ ਨੂੰ ਪ੍ਰੈਸ਼ਰ ਕਰੂਗਾ ਤਾਂ ਦੇਖੋ ਤਾਂ ਕਿੰਨੀ ਤੇਜ਼ ਪ੍ਰੈਸ਼ਰ ਹੋਊਗਾ ਇਹਦਾ,
ਹਾਂ, 25, ਘੱਟੋ ਘੱਟ 35-40 ਫੁੱਟ ਤਾਂ ਤਾਂ ਜਾਈ ਜਾਂਦਾ,
ਬਿਲਕੁਲ ਤਾਂ ਜਾਈ ਜਾਂਦਾ।
ਫਿਰ ਆਵਾਜ਼ ਜਮਾ ਹੀ ਹੈ ਨਹੀਂ। ਆ ਬੰਦ ਕਰਤਾ,
ਚੱਲਦੇ ਦੀ ਗੰਨ ਬੰਦ ਹੋ ਗਈ, ਇੰਜਣ ਤੇ ਕੋਈ ਲੋਡ ਨਹੀਂ, ਇੰਜਣ ਦੀ ਆਵਾਜ਼ 'ਚ ਕੋਈ ਫਰਕ ਨਹੀਂ, ਇੰਜਣ ਉਵੇਂ ਹੀ ਚੱਲ ਰਿਹਾ।
ਕੋਈ ਚੱਕਰ ਨਹੀਂ ਤੋੜਦਾ, ਇੰਜਣ ਬੰਦ ਹੋ ਗਈ। ਬਾਈ ਚਾਂਸ ਦਵਾਈ ਤੁਹਾਡੀ, ਬਾਈ ਚਾਂਸ ਦਵਾਈ ਭਾਰੀ ਆ, ਮੋਟੀ ਆ, ਇਹ ਇੰਜਣ ਨੂੰ ਕੋਈ ਫਰਕ ਨਹੀਂ ਗਾ।
ਐਕਚੁਅਲੀ ਇੰਜਣ ਹੀ ਇਹਦੇ ਵਿੱਚ ਆਪਾਂ ਨੇ 65 ਸੀਸੀ ਦਾ ਇਹੋ ਜਿਹਾ ਲਗਾ ਦਿੱਤਾ ਜਿਹਦੇ 'ਚ ਤਾਕਤ ਹੀ ਇੰਨੀ ਹੈ। ਹੁਣ ਆਪਾਂ ਚੱਲਦੇ ਪੰਪ ਦੀ ਗੰਨ ਬੰਦ ਕਰਤੀ, ਕੋਈ ਲੋਡ ਨਹੀਂ, ਕੋਈ ਗਰਮੈਸ਼ ਨਹੀਂ, ਕੋਈ ਕਿਸੇ ਕਿਸਮ ਦੀ ਇਹਦੇ ਵਿੱਚ ਘਬਰਾਹਟ ਨਹੀਂ। ਕਿਸਾਨ ਚੱਲਦੇ ਚੱਲਦੇ ਕਈ ਵਾਰ ਬੰਦ ਕਰਨਾ ਪੈਂਦਾ, ਨੁੱਕਰਾਂ ਨੇ, ਇੱਧਰ ਨੇ, ਕਿਨਾਰੇ ਨੇ, ਤਾਂ ਉੱਥੇ ਉਹਨੂੰ ਕੋਈ ਤਕਲੀਫ ਨਹੀਂ ਆਊ। ਚਲੋ
ਹਾਂ ਆਜੋ ਪ੍ਰੀਤ ਓਏ,
ਰੰਗ ਕੱਢ ਕੇ ਥੱਲੇ ਲਿਖਤਾ OHC, ਤਾਂ ਕਿ ਗਾਹਕ ਦੇ ਹਮੇਸ਼ਾ ਯਾਦ ਰਹੇ ਵੀ ਪੰਪ ਲੈਣਾ OHC ਦਾ ਹੀ ਲੈਣਾ।
OHC ਦਾ ਹੀ ਲੈਣਾ ਕਿਉਂ? ਆ ਪ੍ਰੀਤ ਓਏ, ਇੱਧਰ ਆ ਜਾਓ, ਆ ਜਾਓ, ਆ ਜਾਓ, ਹੋਰ ਫਸਟ ਫੰਕਸ਼ਨ ਦੇਖਦੇ ਆ।
ਕਾਕਾ ਇਹ ਲੰਬਾ ਪ੍ਰੈਸ਼ਰ ਵੀ ਦਿਖਾ ਦੇ।
200 ਫੁੱਟ ਲੰਬਾ ਵਾਹਨ ਹੈ ਪੂਰੇ ਕਿੱਲੇ ਦੀ ਲੰਬਾਈ ਦਾ। ਦੋ ਗੇੜੇ ਇਹਦੇ ਵਿੱਚ ਟੋਟਲ ਲੱਗਣੇ ਨੇ। ਕਿਸੇ ਵੀ ਕਿਸਾਨ ਭਰਾ ਨੇ ਸਪਰੇਅ ਕਰਨੀ ਹੈ ਤਾਂ ਕਿੱਲੇ ਦੇ ਵਿੱਚ ਵੱਧ ਤੋਂ ਵੱਧ ਦੋ ਹੀ ਚੱਕਰ ਲੱਗਣੇ ਨੇ, ਇੱਕ ਆਉਣ ਇੱਕ ਜਾਣ।
ਜੇ ਕਿਸੇ ਨੇ ਯਾਰ 3 ਮਿੰਟਾਂ 'ਚ ਢੋਲੀ ਖਾਲੀ ਕਰਨੀ ਆ ਤਾਂ ਵੀ ਕਰ ਦੇਵੇ।
ਬਿਲਕੁਲ, ਇਹਦੇ ਵਿੱਚ ਸਿਸਟਮ ਹੀ ਇਹੋ ਜਿਹਾ ਬਾਈ ਜੀ ਆਪਾਂ ਲਾਤਾ, ਕਿਸਾਨ 2.5 ਮਿੰਟ, 3 ਫੁੱਟ, 4 ਮਿੰਟ, 5 ਮਿੰਟ, 7 ਮਿੰਟ ਤੱਕ ਇਹਦੇ ਵਿੱਚ ਸਿਸਟਮ ਲਗਾਤਾ, ਇਸ ਤਰੀਕੇ ਦਾ ਬਣਾ ਦਿੱਤਾ ਪੰਪ ਵੀ 2.5 ਮਿੰਟ ਤੋਂ ਲੈ ਕੇ 7 ਮਿੰਟ ਦੇ ਵਿੱਚ ਪਾਣੀ ਖਤਮ ਹੋ ਜਾਊਗਾ ਡਰੰਮੀ।
ਤੇ ਚੱਕ ਕਰ ਪ੍ਰੀਤ ਪ੍ਰੈਸ਼ਰ, ਧੁੰਦ ਬਣਦੀ ਦੇਖ, ਧੁੰਦ ਦੇਖ, ਧੂਆਂ ਬਣਦਾ। ਇੱਥੇ ਪਾਣੀ ਦਾ ਵਜੂਦ ਹੀ ਨਹੀਂ ਰਹਿ ਗਿਆ ਕੋਈ, ਖਤਮ ਹੋ ਗਿਆ ਵਜੂਦ ਪਾਣੀ ਦਾ। ਇਹ ਤਾਂ ਜੇ 10 ਢੋਲੀਆਂ ਪਿੰਡ ਚ ਐ ਛੱਡਣੀਆਂ ਹੁਣ ਪਿੰਡ 'ਚ ਮੀਂਹ ਪਵਾ ਦੇਣਗੀਆਂ, ਇੰਨੀ ਭਾਫ ਕਰ ਦੇਣਗੀਆਂ ਪਿੰਡ 'ਚ। ਹੈਂ, ਇਹਦੇ ਨਾਲ ਜੇ ਬਾਈ ਟਰੈਕਟਰ ਟੂਟਰ ਧੋਣਾ ਹੋਵੇ ਕੋਈ ਉਹੋ ਜਿਹਾ ਜੁਗਾੜ ਲੱਗ ਜਾਂਦਾ?
ਬਿਲਕੁਲ, ਉਹ ਵੀ ਲਾ ਕੇ ਦਿਖਾ ਦਾਂਗੇ ਬਾਈ ਜੀ।
ਦਿਖਾਓ ਖਾ ਲਾ ਕੇ।
ਇਹੀ ਪੰਪ ਦੇ ਉੱਤੇ ਤੁਹਾਨੂੰ ਟਰੈਕਟਰ ਧੋਣ ਵਾਲਾ ਜੁਗਾੜ ਵੀ ਲਾ ਕੇ ਦਿਖਾਵਾਂਗੇ, ਇਹਦੇ ਤੇ ਡੱਗ ਬਣਾ ਦੇਵਾਂਗੇ।
ਇਹ ਹੀ ਡੈਗ ਬਣ ਜੂਗਾ। ਆ ਜਾਓ।
ਹੁਣ ਫਾਲਤੂ ਪੈਸੇ ਕਿਸਾਨ ਭਰਾ ਨੂੰ ਕੋਈ ਲਾਉਣ ਦੀ ਲੋੜ ਨਹੀਂ ਹੈਗੀ ਵੀ ਕਾਰ ਵਾਸ਼ਰ ਅਲੱਗ ਤੋਂ ਲੈਣਾ ਤੇ ਡਰੰਮੀ ਅਲੱਗ ਤੋਂ ਲੈਣੀ ਹੈ। ਡਰੰਮੀ ਦੇ ਨਾਲ ਹੀ ਸਪਰੇਅ ਕਰੂਗਾ, ਡਰੰਮੀ ਦੇ ਨਾਲ ਹੀ ਆਪਣੀ ਗੱਡੀ, ਟਰੈਕਟਰ, ਕਾਰ, ਸਕੂਟਰ, ਮੋਟਰਸਾਈਕਲ ਹਰ ਕੁਝ ਧੋਊਗਾ।
ਲੈ ਵੀ ਜੇ ਕਿਸੇ ਬੰਦੇ ਨੇ ਸਰਵਿਸ ਸਟੇਸ਼ਨ ਚੱਲਦਾ ਫਿਰਦਾ ਸਰਵਿਸ ਸਟੇਸ਼ਨ ਖੋਲਣਾ, ਲੋਕਾਂ ਦੇ ਘਰਾਂ ਜਾ ਜਾ ਕੇ ਗੱਡੀਆਂ ਧੋਇਆ ਕਰਨੀਆਂ, ਸ਼ਹਿਰਾਂ ਜਾ ਕੇ ਧੋਇਆ ਕਰਨੀਆਂ, ਉਹ ਵੀ ਆ ਢੋਲੀ ਲੈ ਲੇ।
ਬਾਈ ਜੀ ਲੋਪੋ ਵਾਲਿਓ ਪੰਪ ਹੀ ਇਸ ਤਰੀਕੇ ਦਾ ਬਣਾਤਾ, ਹਰ ਫੀਚਰ ਪਾਤਾ ਇਹਦੇ ਵਿੱਚ। ਕਿਸਾਨ ਡਰੰਮੀ ਚੱਕ ਕੇ ਖੇਤ ਦੇ ਵਿੱਚ ਕੰਮ ਕਰੂਗਾ ਹੀ ਕਰੂਗਾ। ਉਹ ਤੋਂ ਇਲਾਵਾ ਘਰ ਦੇ ਵਿੱਚ ਫਰਸ਼ ਤੇ ਗੋਹਾ ਕੂੜਾ ਹੋ ਗਿਆ, ਉਹ ਧੋਣਾ, ਟਰੈਕਟਰ ਧੋਣਾ, ਕਾਰ ਧੋਣੀ ਹੈ, ਆਪਣੇ ਪਸ਼ੂ ਨਵਾਉਣੇ ਨੇ, ਹਰ ਕੰਮ ਆਹੀ ਢੋਲੀ ਕਰਕੇ ਦਊ, ਅਲੱਗ ਤੋਂ ਪੈਸੇ ਲਾਉਣ ਦੀ ਕੋਈ ਲੋੜ ਨਹੀਂ ਹੈ।
ਇੱਕ ਹੋਰ ਸੁਣ ਲਓ ਗੱਲ, ਜਿਹੜਾ ਆਹ ਹੈ ਨਾ, ਆਹ ਇਹ ਤੋਂ ਰੇਸ ਘੱਟ ਕਰ ਲੈਣ ਦੇ ਮਾੜੀ ਜਿਹੀ। ਜਿਹੜਾ ਇਹ ਹੁਣ ਕੰਮ ਦਿੰਦਾ, ਇਹਦਾ ਕੰਮ ਆ ਵੀ ਤੁਹਾਨੂੰ ਦੱਸਣਾ ਵੀ ਭਾਈ ਰੰਗ ਨਾ ਲਵੇ, ਪ੍ਰੈਸ਼ਰ ਕਿੰਨਾ ਕਰਨਾ,
ਕਿੰਨਾ ਕੁ ਰੱਖਣਾ,
ਮੱਝਾਂ ਨਵਾਉਣੀਆਂ ਪ੍ਰੈਸ਼ਰ ਕਿੰਨਾ ਕੁ ਰੱਖਣਾ।
ਕਿੰਨਾ ਕੁ ਰੱਖਣਾ, ਹਰ ਚੀਜ਼ ਦਾ। ਜਿਵੇਂ ਕਿ ਖੇਤ ਦੇ ਵਿੱਚ ਪਾਣੀ ਲਾਉਣਾ 200 ਲੀਟਰ, 300 ਲੀਟਰ, ਉਹ ਵੀ ਦੱਸੂਗਾ। ਰੰਗ ਕਿੱਥੇ ਜਾ ਕੇ ਲਹਿੰਦਾ ਉਹ ਵੀ ਦੱਸੂਗਾ। ਗੋਹਾ ਕੂੜਾ ਕਿੰਨੇ ਪ੍ਰੈਸ਼ਰ ਤੇ ਸਾਫ਼ ਹੋਣਾ ਉਹ ਵੀ ਦੱਸੂਗਾ। ਉਹ ਤੋਂ ਇਲਾਵਾ ਹੁਣ ਅੱਜ ਕੱਲ੍ਹ ਸਿਸਟਮ ਕੀ ਆ, ਜਿੰਨੀਆਂ ਦੀਵਾਰਾਂ ਤਰ ਕਰਨੀਆਂ ਹੁੰਦੀਆਂ ਨੇ, ਦੀਵਾਰਾਂ ਤਰ ਕਰਨੀਆਂ ਨੇ, ਕਿਸੇ ਚੀਜ਼ ਦੀ ਲੋੜ ਨਹੀਂ ਹੈ। ਅੱਜ ਕੱਲ੍ਹ ਨਵਾਂ ਮਕਾਨ ਬਣਦਾ, ਉਹ ਇਮਲੀ ਦੀ ਸਪਰੇਅ ਜੀ ਕਰਵਾਉਂਦੇ ਨੇ, ਇਹਦੇ ਵਿੱਚ ਪਾ ਕੇ ਮਾਰ ਦੋ, ਪੂਰੀ ਕੋਠੀ ਨੂੰ ਇੱਕ ਦਿਨ 'ਚ ਹੀ ਸਾਰਾ ਕਰ ਦੂਗਾ।
ਇੱਕੋ ਦਿਨ ਚ ਹੀ ਕਰ ਦੂਗਾ। ਆਜੋ ਮਾੜਾ ਜਿਹਾ ਹੁਣ ਆਪਾਂ ਰੇਟ ਰੂਟ ਬਾਰੇ ਜ਼ਿੰਮੇਵਾਰੀ ਲੈ ਲਈਏ।
ਬਿਲਕੁਲ, ਦੇਖੋ ਸਫਾਈ ਦੇਖੋ ਕਿਸ ਤਰੀਕੇ ਨਾਲ ਕੀਤੀ ਹੈ, ਸਫਾਈ ਦੇਖੋ,
ਆਜੋ ਮਾੜਾ ਜਿਹਾ ਕਰਾਂ ਰੇਸ ਕਰਨ ਕਰ ਗੱਲ ਪੜਦਾ ਨਾ ਤਲੇ ਪ੍ਰੀਤ ਤੇਰਾ ਯਾਰ।
ਦੇਖੋ
ਬਾਈ ਗੱਲ ਮੁੱਢ ਵਾਲੇ ਥਾਂ ਤੇ ਆ ਕੇ ਖੜ ਗਈ ਕਿ 2.5 ਲੱਖ ਦਾ ਆਉਂਦਾ ਐਡੇ ਇੰਜਣ ਵਾਲਾ ਮੋਟਰਸਾਈਕਲ, ਇਹ ਕਿੰਨਾ ਦਾ ਦੇ ਦੇਗੇ? ਲੱਖ ਦਾ ਦੇ ਦੇਗੇ?
ਬਾਈ ਜੀ, ਗੱਲ ਇਹ ਹੈ, ਜ਼ਿਮੀਂਦਾਰ ਭਰਾਵਾਂ ਦੀ ਕੰਪਨੀ ਹੈ, ਜ਼ਿਮੀਂਦਾਰ ਭਰਾਵਾਂ ਨਾਲ ਜੁੜੇ ਹੋਏ ਆ। ਜ਼ਿਮੀਂਦਾਰਾਂ ਭਰਾਵਾਂ ਦੀ ਬਦੌਲਤ ਹੀ ਅੱਜ ਅਸੀਂ ਆਪਣੇ ਆਪ ਨੂੰ ਫਖਰ ਮਹਿਸੂਸ ਕਰਦੇ ਹਾਂ ਕਿ ਸਾਡਾ ਜ਼ਿਮੀਂਦਾਰ ਭਰਾ ਸਾਨੂੰ ਰਾਜਾ ਪਿਆਰ ਨਾਲ ਕਹਿ ਕੇ ਬੁਲਾਉਂਦਾ।
ਹਾਂ
ਸਾਡੇ ਲਈ ਤਾਂ ਇਹੀ ਬਹੁਤ ਹੈ, ਪੈਸੇ ਕਮਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ
ਸਾਡੇ ਲਈ ਇੰਨਾ ਹੀ ਮਾਣ ਬਹੁਤ ਆ ਵੀ ਕਿਸਾਨ ਭਰਾ ਸਾਨੂੰ ਰਾਜਾ ਕਹਿ ਕੇ ਬੁਲਾ ਦਿੰਦਾ।
ਹੂੰ
ਉਸ ਤੋਂ ਬਾਅਦ ਜਿਹੜਾ ਇਹ ਪੰਪ ਓਰੀਜਨਲ OHC 65 cc ਦਾ ਕਿਸਾਨ ਭਰਾ ਦੇ ਘਰ ਤੱਕ ਡਿਲੀਵਰੀ ਫ੍ਰੀ, ਨਾਲ ਕੋਰੀਅਨ ਪੈਪ 3 ਫੁੱਟ 3.5 ਫੁੱਟ ਦਾ ਜਿਹੜਾ ਟੋਟਾ ਨਾਲ ਆਊਗਾ, ਇਟਲੀ ਦੀ ਓਰੀਜਨਲ ਗਨ ਹੈ ਜਿਹੜੀ ਉਹ ਨਾਲ ਆਊਗੀ। ਇਸ ਪੰਪ ਦੀ ਜੋ ਕੀਮਤ ਰਹਿਣ ਵਾਲੀ ਹੈ ਸਿਰਫ 13,500 ਰੁਪਈਆ।
13,500 ਰੁਪਈਆ। ਤੇ ਆ ਜੀਤੇ ਪਿਆ ਤੇ ਆਹ ਤਾਂ ਦੇ ਨਾ ਨਾਲ, ਹੁਣ ਕੁਛ ਨਹੀਂ ਹੁੰਦਾ, ਇਹ ਵੀ ਦੇ ਦੇ ਨਾਲ ਬਾਈ ਬਣ ਕੇ।
ਬਾਈ ਜੀ, ਗੱਲ ਇਹ ਹੈ, ਇਹਦੇ ਵਿੱਚ OHC ਦਾ ਇੰਜਣ ਤਾਂ ਲਾਤਾ, ਇੰਜਣ ਦੀ ਕੀਮਤ ਬਹੁਤ ਜ਼ਿਆਦਾ ਹੈ, ਪਰ ਤੁਸੀਂ ਕਹਿਤਾ ਅੱਜ ਤੱਕ ਨਾਰਾਜ਼ ਤਾਂ ਕਿਸੇ ਨੂੰ ਕੀਤਾ ਹੀ ਨਹੀਂ। ਬਾਕੀ ਸ਼ੌਂਕੀ ਬਾਈ ਜਦ ਕਹਿ ਦੇਵੇ ਫਿਰ ਤਾਂ ਗੱਲ ਹੀ ਕੋਈ ਨਹੀਂ। ਹਰ ਕਿਸਾਨ ਦੇ ਘਰ ਇਸ ਪੰਪ ਦੇ ਨਾਲ ਇਹ ਸਟੈਂਡ ਜਿਹਦੀ ਕੀਮਤ 500 ਰੁਪਏ ਹੈ, ਇਹ ਵੀ ਹਰ ਕਿਸਾਨ ਦੇ ਘਰ ਨਾਲ ਜਾਵੇਗਾ।
ਇੱਕ ਨਾਲ ਦੇਤਾ ਜੀ ਤੁਸੀਂ ਸਟੈਂਡ, ਇੱਕ ਨਾਲ ਦੇਤੀ ਤੁਸੀਂ ਡਿਲੀਵਰੀ, ਠੀਕ ਆ, ਇੱਕ ਦੇਤਾ ਤੁਸੀਂ 13,500 ਰੁਪਈਆ ਰੇਟ। ਇੱਕ ਗਿਫਟ ਪ੍ਰੀਤ ਵੱਲੋਂ ਕਰ ਦਿਓ, ਕੋਈ ਵੀ ਆਪਣੇ ਕੈਮਰੇ ਤੇ ਵੀਡੀਓ ਬਣਾਉਂਦਾ, ਇੱਕ ਕੁਛ ਵੀ ਦੇ ਦਿਓ ਯਾਰ, ਭਾਵੇਂ ਨਿੱਕੀ ਜਿਹੀ ਚੀਜ਼ ਦੇ ਦਿਓ ਮੇਰੇ ਵੱਲੋਂ।
ਬਾਈ ਜੀ, ਜਿਹੜਾ ਕੁਝ ਕਹਿ ਦਿਓਗੇ, ਚੀਜ਼ ਛੋਟੀ ਹੈ, ਰੇਟ ਸਿਰਫ 13,500, ਜਿਹੜਾ ਕੁਝ ਕਹਿ ਦੋਗੇ ਨਾਲ ਉਹੀ ਦੇ ਦੇਵਾਂਗੇ।
ਫਿਰ ਮੈਂ ਤਾਂ ਉਹ ਪੈਪ ਕਹਿ ਦੂੰਗਾ, ਦੇ ਦੋਗੇ?
30 ਫੁੱਟ ਪਾਈਪ ਨਾਲ ਨਿਊਜ਼ਲ।
ਹਾਂ ਹਾਂ।
ਭਾਈ ਸਾਹਿਬ, ਤੁਸੀਂ ਕਹਿਤਾ ਤਾਂ ਹਰੇਕ ਪੰਪ ਦੇ ਨਾਲ ਅੱਜ ਤੋਂ ਜਿਹੜਾ ਵੀ ਲੋਪੋ ਬਾਈ ਦੀ ਵੀਡੀਓ ਦਾ ਸਕਰੀਨਸ਼ਾਟ ਮੈਨੂੰ ਭੇਜੂਗਾ, ਆਹ ਸਟੈਂਡ ਦੇ ਨਾਲ 30 ਫੁੱਟ ਓਰੀਜਨਲ ਕੋਰੀਅਨ ਪੈਪ ਨਾਲ ਕਾਰ ਧੋਣ ਵਾਲੀ ਨਿਊਜ਼ਲ, ਟਰੈਕਟਰ ਧੋਣ ਵਾਲੀ ਨੋਜ਼ਲ, ਗੋਹਾ ਕੂੜਾ ਸਾਫ਼ ਕਰਨ ਵਾਲੀ ਨੋਜ਼ਲ ਤੇ ਪਸ਼ੂ ਨਵਾਉਣ ਵਾਲੀ ਨੋਜ਼ਲ ਵੀ ਨਾਲ ਆਊਗੀ, ਜਿਹਦੀ ਕੀਮਤ ਅਲੱਗ ਤੋਂ ਅਗਰ ਲੈਣੀ ਹੈ 1000 ਰੁਪਈਆ ਬਣਦੀ ਹੈ 30 ਫੁੱਟ ਪੈਪ ਤੇ ਨੋਜ਼ਲ। ਉਹ ਵੀ ਤੁਹਾਡੇ ਕਹਿਣ ਤੇ ਉਹ ਕੋਈ ਵੀ ਵੀਡੀਓ ਦਾ ਸਕਰੀਨਸ਼ਾਟ ਭੇਜੂਗਾ, ਇਹ ਵੀ ਪੈਪ ਫ੍ਰੀ ਜਾਊਗੀ ਨਾਲ।
ਇੱਕ ਗੱਲ ਹੋਰ ਸੁਣ ਲਓ ਹੁਣ ਮੇਰੀ, ਵੀ ਕਿਸੇ ਬੰਦੇ ਨੇ ਮੰਗਵਾਉਣਾ, ਉਹ ਹੁਣ ਬੈਠਾ ਪਠਾਨਕੋਟ, ਤੁਸੀਂ ਬੈਠੇ ਅਹਿਮਦਗੜ੍ਹ ਮੰਡੀ ਦੇ ਵਿੱਚ, ਉਹ ਕਿਵੇਂ ਮੰਗਾਵੇ?
ਸਭ ਤੋਂ ਪਹਿਲਾਂ ਤਾਂ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਲੁਧਿਆਣਾ ਮਲੇਰਕੋਟਲਾ ਰੋਡ ਦੇ ਉੱਤੇ ਬਲਵੀਰ ਢਾਬੇ ਦੇ ਸਾਹਮਣੇ ਮੇਰੀ ਕੰਪਨੀ ਹੈ। ਹਰ ਕਿਸਾਨ ਭਰਾ ਉਰੇ ਆਵੇ, ਉਹਦੇ ਉਰੇ ਖਾਣ ਦਾ ਪੀਣ ਦਾ ਹਰ ਪ੍ਰਬੰਧ ਕੀਤਾ ਜਾਊਗਾ, ਪੂਰਾ ਡੈਮੋ ਦਿੱਤਾ ਜਾਊਗਾ। ਫੇਰ ਵੀ ਕਈ ਕਿਸਾਨ ਬਹੁਤ ਦੂਰ ਬੈਠੇ ਨੇ ਜਾਂ ਆਪਣੇ ਰੁਝੇਵਿਆਂ ਕਾਰਨ ਇੱਥੇ ਆਉਣ 'ਚ ਅਸਮਰਥ ਨੇ, ਤਾਂ ਉਹ ਕਿਸਾਨ ਭਰਾ ਵੀਡੀਓ ਤੇ ਨੰਬਰ ਦੇ ਰੱਖੇ ਨੇ, ਉਹ ਨੰਬਰਾਂ ਦੇ ਉੱਤੇ ਸਾਨੂੰ ਸੰਪਰਕ ਕਰਨ। ਸੰਪਰਕ ਕਰਨ ਤੋਂ ਬਾਅਦ ਪੂਰੀ ਜਾਣਕਾਰੀ ਕੰਪਨੀ ਉਹਨਾਂ ਨੂੰ ਮੁਹੱਈਆ ਕਰਾਊਗੀ। ਸਿਰਫ 2000 ਰੁਪਏ ਪਹਿਲਾਂ ਉਹਨਾਂ ਨੇ ਕੰਪਨੀ ਦੇ ਗੂਗਲ ਪੇ, ਫੋਨ ਪੇ ਦੇ ਵਿੱਚ ਪਾਉਣੇ ਨੇ। ਉਸ ਤੋਂ ਬਾਅਦ ਪੰਪ ਆਪਣੇ ਆਪ ਤਿਆਰ ਹੋ ਕੇ, ਪੈਕ ਹੋ ਕੇ ਕਿਸਾਨ ਦੇ ਘਰ ਪਹੁੰਚ ਜੂ। ਜਿਹੜਾ ਕੰਪਨੀ ਦਾ ਡਰਾਈਵਰ ਜਾਊਗਾ, ਬਾਕੀ ਦਾ 11,500 ਰੁਪਇਆ ਉਹ ਡਰਾਈਵਰ ਆਪਣੇ ਆਪ ਲੈ ਆਊਗਾ।
ਤੇ ਦੂਜੀ ਗੱਲ ਸੱਜਣੋ, ਇੱਕ ਗੱਲ ਹੋਰ ਸੁਣ ਲਓ ਵੀ ਕੋਈ ਵੀ ਸੱਜਣ ਨੂੰ ਗਾਰੰਟੀ ਦੇ ਦੌਰਾਨ ਕੋਈ ਵੀ ਚੀਜ਼ ਇਹਦੀ ਟੁੱਟ ਜਾਂਦੀ ਆ, ਉਹ ਫ੍ਰੀ ਡਿਲੀਵਰ ਹੋਊਗੀ ਤੇ ਉਹ ਤਾਂ ਗਾਰੰਟੀ ਦੇ ਵਿੱਚ ਪੁਰਜਾ ਤਾਂ ਫ੍ਰੀ ਮਿਲਣਾ ਹੀ ਮਿਲਣਾ। ਪਰ ਜੇ ਗਾਰੰਟੀ ਲੰਘ ਵੀ ਜਾਂਦੀ ਆ ਤਾਂ ਉਹਨੂੰ ਜੈਨੂਅਨ ਰੇਟ ਤੇ ਸਪੇਅਰ ਪਾਰਟ ਆ ਜਿਹੜਾ, ਉਹਦੀ ਡਿਲੀਵਰੀ ਫ੍ਰੀ ਹੋਊਗੀ ਤੇ ਪਾਰਟਸ ਦਾ ਜਿਹੜਾ ਰੇਟ ਆ ਉਹ ਜੈਨੂਅਨ ਲੱਗੂ।
ਬਿਲਕੁਲ ਜੈਨੂਇਨ ਲੱਗੂ। ਔਰ ਸਾਰਿਆਂ ਨਾਲੋਂ ਵੱਡੀ ਗੱਲ ਮੈਂ ਦੁਬਾਰੇ ਫੇਰ ਇੱਕ ਵਾਰ ਕਹਿਣ ਲੱਗਿਆ, ਵਾਰ-ਵਾਰ ਕਹਿਣ ਲੱਗਿਆ, ਕਿਸੇ ਵੀ ਕਿਸਾਨ ਭਰਾ ਨੇ ਪੰਪ ਲੈਣਾ ਹੈ, ਉਹ HC 65 CC ਦੇਖੇ ਬਿਨਾ ਨਹੀਂ ਲੈਣਾ, ਕਿਉਂਕਿ ਅੱਜ ਕੱਲ ਸਾਡੇ ਤਰੀਕੇ ਦੀਆਂ ਹੀ ਲੋਕ ਨਕਲਾਂ ਰੰਗ ਰੂਪ ਬਣਾ ਕੇ ਬਾਜ਼ਾਰ ਦੇ ਵਿੱਚ ਦੇਈ ਜਾਂਦੇ ਨੇ, ਜਿਹੜਾ ਕਿ ਕੂੜਾ ਕਬਾੜ 2 ਮਹੀਨੇ ਜਾਂ 3 ਮਹੀਨੇ ਨਹੀਂ ਚੱਲਦਾ। ਇਹ ਪੰਪ ਓਰੀਜਨਲ ਹੋਂਡਾ ਸੀਰੀਜ਼ ਦਾ ਪੰਪ ਹੋਣ ਕਰਕੇ 10 ਸਾਲ ਕਿਸਾਨ ਦੇ ਘਰੇ ਇਹ ਖਰਾਬ ਨਹੀਂ ਹੋਵੇਗਾ।
ਇੰਨਾ ਪ੍ਰੈਸ਼ਰ ਆ, ਇੰਨਾ ਸਵਾਦ ਆਊਗਾ ਯਾਰ, ਢੋਲੀ ਪਾ ਕੇ ਨੱਚਣ ਨੂੰ ਜੀ ਕਰੂਗਾ। ਵੀਡੀਓ ਸ਼ੇਅਰ ਕਰ ਦਿਓ ਬਾਈ।